ਚੰਗਾ ਬਾਈ jaspal, ਮੇਰੀ ਤਾਂ ਹੁਣ ਛੁੱਟੀ ਹੋ ਗਈ ਪੂਰੀ, ਤਾਂ ਕਰਕੇ ਮੈਂ ਤਾਂ ਜਾਣਾ, ਠੀਕ ਹੈ। ਤੇ ਆਹ ਗੱਡੀ ਖੜੀ ਹੈ ਘਰੇ, ਜੇ ਤੈਨੂੰ ਕੋਈ ਲੋੜ ਹੋਵੇ ਜਦੋਂ ਮਰਜ਼ੀ ਲੈ ਜਾ ਕਰ, ਕਿਉਂਕਿ ਖੜੀ ਕਿਹੜਾ ਇਹ ਦੁੱਧ ਦੇਊਗੀ, ਕੁਛ ਨਹੀਂ।
ਹਾਂ, ਇਹ ਤਾਂ ਗੱਲ ਹੈਗੀ ਆ।
ਜੇ ਕੋਈ ਵੀਰ ਭਾਈ ਚਲਾਊਗਾ ਤਾਂ ਉਹ ਮੇਰਾ ਕੰਮ ਵੀ ਕਰੂਗਾ, ਠੀਕ ਹੈ, ਤੇ ਮੇਰਾ ਧਿਆਨ ਵੀ ਰੱਖੂਗਾ।
ਸਹੀ ਗੱਲ ਆ।
ਤੇ ਮਾਤਾ ਹੁਣ ਘਰੇ ਹੈ, ਉਹਨੂੰ ਵੀ ਨਾਲ ਲੈ ਜਾ ਕਰੀ, ਗੇੜਾ ਫੇੜਾ ਉਹਨੂੰ ਵੀ ਦਵਾ ਲਿਆ ਕਰੀ। ਜੇ ਤੂੰ ਗੱਡੀ ਲੈ ਜਾ ਕਰੇਂਗਾ ਤਾਂ ਉਹ ਵੀ ਵਗ ਜਾ ਕਰੂ, ਨਹੀਂ ਤੈਨੂੰ ਪਤਾ ਹੁਣ ਐਡੀ ਬੇਬੇ ਤੋਂ ਵਿਚਾਰੀ ਤੋਂ ਕਿੱਥੋਂ ਜਾਇਆ ਜਾਂਦਾ। ਠੀਕ ਹੈ
ਹਾਂ, ਨਾ ਨਾ, ਕੋਈ ਚੱਕਰ ਹੀ ਨਹੀਂ ਬਾਈ, ਬੇਫਿਕਰ ਹੋ ਕੇ ਜਾਈ। ਊਂ ਤਾਂ ਯਾਰ ਗੱਲ ਐ ਆ ਵੀ ਆਉਣੇ ਮਗਰੋਂ ਜਾਣੇ ਪਹਿਲਾਂ, ਛੁੱਟੀ ਛੇਤੀ ਪੂਰੀ ਹੋ ਜਾਂਦੀ ਆ।
ਬਾਈ, ਜਿਹੜੇ ਮਹੀਨਾ ਹੁੰਦਾ, ਮਹੀਨਾ ਤਾਂ ਨਾ ਐਨੇ ਜਿਹੇ 'ਚ ਹੀ ਟੱਪ ਜਾਂਦਾ। ਕੀ ਕਰ ਗਏ ਯਾਰ, ਹੁਣ ਤੈਨੂੰ ਪਤਾ ਜਦੋਂ ਗੁਲਾਮ ਆ ਕਿਸੇ ਦੇ ਤਾਂ ਚੱਲਣਾ ਉਵੇਂ ਹੀ ਪਊਗਾ।
ਹਾਂ, ਉਹ ਚੱਲ ਗੁਲਾਮ ਵੀ ਕਾਹਦੇ ਆ, ਇਹ ਤਾਂ ਦੇਸ਼ ਦੀ ਰਾਖੀ ਆ। ਹੈਂ,
ਹਾਂ, ਐਂ ਤਾਂ ਗੱਲ ਹੈਗੀ ਬਾਈ, ਤੁਹਾਡੇ ਵਰਗੇ ਵੀਰ ਆ ਜਿਹੜੇ ਬਹੁਤ ਯਾਰ ਮਤਲਬ ਵੀ ਸਲਾਮ ਕਰਦੇ ਜਦੋਂ, ਉਦੋਂ ਸਾਡਾ ਵੀ ਐਂ ਸੀਨਾ ਫੁੱਲ ਜਾਂਦਾ। ਠੀਕ ਹੈ।
ਸਹੀ ਗੱਲ ਆ।
ਹਾਂ,
ਹੁਣ ਤਾਂ ਨਾਲੇ ਥੋੜਾ ਟਾਈਮ ਰਹਿ ਗਿਆ ਹੋਰ ਰਿਟਾਇਰ ਹੋਣ ਵਾਲਾ।
ਆਹ ਹੁਣ ਤਾਂ ਕੀ ਰਹਿ ਗਿਆ, ਹੁਣ ਤਾਂ ਪੰਜ ਸੱਤ ਸਾਲ ਰਹਿ ਗਏ ਬਸ, ਗਿਆ ਕੰਮ।
ਹਾਂ, ਹੋਰ ਘਰੇ ਸਾਰੇ ਠੀਕ ਆ? ਵਧੀਆ।
ਹਾਂ ਹਾਂ, ਵਧੀਆ ਵਧੀਆ, ਕਿਰਪਾ ਮਾਲਕ ਦੀ।
ਨ-
ਤੇ ਬਸ ਤੂੰ ਆਏ ਵੀ ਚੱਲ ਬੇਬੇ ਨੂੰ ਮਾੜਾ ਮੋਟਾ ਦੇਖਭਾਲ ਕਰੀ, ਕੋਈ ਪੈਸੇ ਟਕੇ ਦੀ ਲੋੜ ਹੋਵੇ ਦੱਸ ਦੀ।
ਨਾ ਨਾ, ਕੋਈ ਗੱਲ ਹੀ ਨਹੀਂ।
ਹਾਂ
ਤੂੰ ਬੇਬੇ ਨੂੰ ਕਹਿ ਨਹੀਂ ਘਰੇ ਜੇ ਕੋਈ ਕੰਮ ਧੰਦਾ ਹੋਵੇ ਫੋਨ ਕਰ ਦਿਆ ਕਰਨ ਮੈਨੂੰ।
ਹਾਂ, ਇਹ ਗੱਲ ਮੰਨੀ ਤੇਰੀ, ਮੈਂ ਬੇਬੇ ਨੂੰ ਕਹਿ ਦੂੰ ਤੂੰ ਆ ਜਾ ਕਰ ਘਰੇ, ਤੈਨੂੰ ਕੀ ਹੁੰਦਾ ਯਾਰ।
ਕੋ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਤੇਰਾ ਆਪਦਾ ਹੀ ਘਰ ਹੈ, ਠੀਕ ਹੈ, ਮੇਰਾ ਭਾਈ ਹੈ ਤੂੰ।
ਨਾ ਨਾ, ਕੋਈ ਨਾ।
ਹਾਂ ਚਲੋ ਠੀਕ ਹੈ, ਚੰਗਾ ਬਾਈ, ਫਿਰ ਮੈਂ ਚੱਲਦਾ।
ਚੰਗਾ ਬਾਈ, ਧੰਨਵਾਦ ਬਾਈ।
ਆ ਗਏ ਤੁਸੀਂ?
ਹਾਂ ਹਾਂ, ਆ ਗਈ। ਲੈ ਭਗਵਾਨੇ, ਮੇਰੀ ਤਾਂ ਹੋ ਗਈ ਛੁੱਟੀ ਪੂਰੀ, ਹੁਣ ਮੈਂ ਤਾਂ ਚੱਲਿਆ ਆਪਦੀ ਫੌਜ ਦੀ ਡਿਊਟੀ ਤੇ। ਤੇ ਤੂੰ ਨਾਲੇ ਤਾਂ ਬੱਚੇ ਦਾ ਧਿਆਨ ਰੱਖੀ ਤੇ ਨਾਲੇ ਬੇਬੇ ਦਾ ਧਿਆਨ ਰੱਖੀ।
ਕੋਈ ਗੱਲ ਨਹੀਂ, ਤੁਸੀਂ ਮੇਰੇ ਹੁੰਦੇ ਕਾਹਦੀ ਫਿਕਰ ਕਰਦੇ ਹੋਗੇ? ਮੈਂ ਹੈਗੀ ਆ ਨਾ ਘਰੇ। ਬਾਕੀ ਤੁਹਾਡਾ ਸਾਰਾ ਸਮਾਨ ਸੱਲਾ ਪਾ ਪਾਤਾ, ਮੈਂ ਰੋਟੀ ਵੀ ਬਣਾ ਕੇ ਰੱਖਤੀ, ਇੱਕ ਵਾਰ ਰਸਤੇ 'ਚ ਤਾਂ ਤੁਸੀਂ ਖਾਓਗੇ।
ਖਾਵਾਂਗੇ, ਹਾਂ ਇਹ ਤਾਂ ਹੈ ਹੀ।
ਹੈਂ ਪੈਕ ਕਰਤੀ ਤੇ ਚਾਹ ਬਣਾਈ ਪਈ, ਚਾਹ ਦੀ ਘੁੱਟ ਪੀ ਜਾਓ। ਨਾਲੇ ਇਹਨੂੰ ਸਮਝਾ ਦਿਓ ਮਾੜਾ ਮੋਟਾ, ਇਹ ਆਖੇ ਉੱਖੇ ਜਮੀ ਨਹੀਂ ਲੱਗਦਾਗਾ ਮੇਰੇ।
ਦੇਖ ਪੁੱਤ, ਪਹਿਲੀ ਗੱਲ ਦਾਦੀ ਮਾਂ ਦੀ ਸੇਵਾ ਕਰਨੀ ਹੈ, ਦੂਜੀ ਗੱਲ ਤੇਰੀ ਮਾਂ ਦੀ ਹਰ ਇੱਕ ਗੱਲ ਮੰਨਣੀ ਹੈ।
ਠੀਕ। ਹੁਣ ਡੈਡੀ ਤੂੰ ਜਾਨਾ ਗਾ?
ਹਾਂ, ਇਹ ਗੱਲ ਧਿਆਨ 'ਚ। ਹੋਰ ਮੈਂ ਹੁਣ ਜਾਣਾ ਪੁੱਤ, ਦਿਨ ਪੂਰੇ ਹੋ ਗਏ ਤੇ ਚੱਲ।
ਅੱਛਾ ਅੱਛਾ, ਹੁਣ ਫਿਰ ਕਦੋਂ ਆਉਂਗਾ?
ਹੁਣ ਬਸ ਜਦੋਂ ਕੋਈ ਸਰਕਾਰ ਆਰਡਰ ਦੇਊਗੀ ਫੇਰ ਹੀ ਆਊਂਗਾ ਭਰਾਵਾ। ਉੱਥੇ ਆਪਦੇ ਆਰਡਰ ਨਹੀਂ ਚੱਲਦੇ, ਉੱਥੇ ਸਰਕਾਰ ਦੇ ਆਰਡਰ ਚੱਲਦੇ ਆ, ਠੀਕ ਹੈ। ਫੌਜ ਦੇ ਨਿਯਮ ਬਹੁਤ ਵੱਡੇ ਹੈ, ਫੌਜ ਦੇ ਨਿਯਮਾਂ 'ਚੋਂ ਬੰਦਾ ਬਾਹਰ ਨਹੀਂ ਹੋ ਸਕਦਾ, ਕਿਤੇ ਜਾ ਨਹੀਂ ਸਕਦਾ ਤੇ ਕਿਤੇ ਆ ਨਹੀਂ ਸਕਦਾ।
ਹੁਣ ਤੂੰ ਜਾਨਾ ਫਿਰ ਦਸ ਪੰਜਾਹ ਰੁਪਏ ਦੇ ਦੇ ਜਾ।
ਆਹ ਦੇਖ ਲੈ, ਆਹ ਲੱਛਣ ਹੈ ਇਹਦੇ, ਜਦੋਂ ਕਿਤੇ ਮਾੜਾ ਜਾਣਾ ਹੋਵੇ, ਮੰਮੀ ਸੌ ਰੁਪਏ ਦੇ ਦੇ, ਮੰਮੀ ਪੰਜਾਹ ਰੁਪਏ ਦੇ ਦੇ। ਆਹ ਲੱਛਣਾਂ ਕਰਕੇ, ਆਹ ਲੱਛਣਾਂ ਕਰਕੇ ਇਹ ਮੈਨੂੰ ਜਵਾਕ ਭੈੜਾ ਲੱਗਦਾ।
ਲੈ ਯਾਰ ਹੁਣ ਡੈਡੀ ਯਾਰ ਮੈਂ ਵੀ ਕੁਝ ਖਾਣਾ ਗਾ, ਮੈਂ ਵੀ ਆਪਦੀ ਜ਼ਿੰਦਗੀ ਕੱਟਣੀ ਆ।
ਆ ਜ਼ਿੰਦਗੀ ਆ ਤੇਰੀ ਹੁਣੇ ਤੋਂ ਨਿੱਕੀ ਜਿਹੀ ਤਾਂ ਜ਼ਿੰਦਗੀ ਹੋ ਗਈ, ਸਾਡੀ ਕੋਈ ਜ਼ਿੰਦਗੀ ਨਹੀਂ। ਆ ਜਿਹੜਾ ਅਹ, ਮਰਦਾ ਉੱਥੇ ਉਹ ਤੈਨੂੰ ਦਿਖਦਾ ਨਹੀਂ ਹੈਗਾ ਗਾ?
ਆ ਖਾ ਖਾ ਕੇ ਥੋੜੀ ਜ਼ਿੰਦਗੀ ਖਰਾਬ ਕਰੀ ਜਾਣੇ ਵੀ ਜ਼ਿੰਦਗੀ ਹੈਗੀ ਗੱਲਾਂ ਵੀ ਖਾ ਖਾ ਕੇ ਕੱਢੀ ਚੱਲੋ।
ਪੁੱਤ, ਜ਼ਿੰਦਗੀ ਮਿਹਨਤ ਨਾਲ ਬਣਦੀ ਹੈ, ਕੰਮ ਨਾਲ ਬਣਦੀ ਹੈ। ਇਹ ਨਹੀਂ ਵੀ ਜਿਹੜੇ ਆ ਤੁਸੀਂ ਕੁਲਚੇ ਤੇ ਲਟਰਮ ਪਟਰਮ ਖਾਂਦੇ ਹੋ, ਉਹਦੇ ਨਾਲ ਜ਼ਿੰਦਗੀ ਬਣਦੀ ਹੈ। ਫੌਜ ਦਾ ਜਾ ਕੇ ਉੱਥੇ ਜਾ ਕੇ ਛੇ ਮਹੀਨੇ ਲਾ ਕੇ ਦੇਖ, ਤੈਨੂੰ ਫੇਰ ਪਤਾ ਲੱਗੂ ਵੀ ਜ਼ਿੰਦਗੀ ਚੀਜ਼ ਕੀ ਹੈ।
ਜਦੋਂ ਤੇਰੇ ਜਿੱਡਾ ਹੋਊਗਾ ਉਦੋਂ ਕਬੀਲਦਾਰੀ ਹਿਸਾਬ ਲੂ, ਹੁਣ ਤਾਂ ਦੇ ਦੇ ਪੈਸੇ।
ਓ ਹੋ ਹੋ ਹੋ, ਤੈਨੂੰ ਪੈਸਿਆਂ ਦੀ ਬਣੀ ਪਈ ਹੈ ਤੈਨੂੰ।
ਇਹ ਮੁੰਡਾ ਬਹੁਤ ਚਾਂਬਲਿਆ ਹੋਇਆਗਾ, ਇਹ ਬਹੁਤ ਚਾਂਬਲਿਆ। ਜੇ ਹੁਣ ਤੋਂ ਨਾ ਇਹਨੂੰ ਕੰਟਰੋਲ 'ਚ ਕੀਤਾ, ਇਹ ਦੁਖੀ ਬਹੁਤ ਕਰੂਗਾ।
ਇਹ ਤਾਂ ਫਿਰ ਛਿੱਤਰ ਪਰੇਡ ਕਰਨ ਦੀ ਮੜੀ ਜਿਹੀ ਘਾਟ ਆ, ਉਹ ਕਰ ਦਿਆਂਗੇ ਇਹਦੇ ਅੱਜ।
ਆ ਤੁਹਾਡੇ ਹੁੰਦੇ ਨੀ ਕੀਤੀ ਗਈ ਤੇ ਬਾਅਦ ਚ ਦੇਖਿਓ ਤੇ ਪੈਂਦੀਆਂ ਦੇਖੀ ਕਿਵੇਂ ਆ ਗਈਆਂ।
ਹਾਂ, ਫਿਰ ਤਾਂ ਹੀ ਤਾਂ ਫਿਰ
ਚਲੋ ਕੋਈ ਨਾ, ਸਮਾਨ ਪਾਇਆ ਪਿਆ ਤੁਹਾਡਾ ਤੇ ਚਾਹ ਦੀ ਘੁੱਟ ਪੀ ਲਓ ਤੇ ਚੰਗਾ ਫਿਰ ਐਵੇਂ।
ਤੂੰ ਤਾਂ ਕਹਿ ਦਿੰਦਾ ਮੇਰੀ ਮੰਮੀ ਮਾਰਦੀ ਐ, ਉਹ ਤੇਰੇ ਲੱਛਣ ਹੀ ਇਹੋ ਜਿਹੇ ਛਿੱਤਰ ਖਾਣ ਵਾਲੇ ਐ।
ਇਹ ਫਿਰ ਗੱਲ ਨਹੀਂ ਮੰਨਦਾ ਜਦੋਂ। ਪਹਿਲੀ ਗੱਲ ਤਾਂ ਇਹ ਚੁਗਲੀਆਂ ਕਰਦਾਗਾ।
ਹਾਂ,
ਆ ਜੇ ਮੈਂ ਮਾੜਾ ਜਿਹਾ ਕੁਛ ਕਹਿ
ਲੈ, ਮੈਂ ਕੀ ਚੁਗਲੀ ਕਰਦੀ? ਮੈਂ ਜਨਾਨੀ ਆ ਕਿ ਜਿਹੜੀ ਚੁਗਲੀ ਕਰਦਾਗਾ?
ਜੇ ਮੈਂ ਮਾੜਾ ਜਿਹਾ ਕੁਛ ਕਹਿੰਦੇ ਜਾ ਕੇ ਬੇਬੇ ਨੂੰ ਕਹਿੰਦਾ ਕਿ ਮੰਮੀ ਮੈਨੂੰ ਐਂ ਕਹਿੰਦੀ ਐ। ਲੈ ਗੱਲ ਹੈ ਕਿ ਕੋਈ ਇਹ ਕਲੇਸ਼ ਪਵਾ ਦਿੰਦਾ ਸਾਡੇ ਦੋਨਾਂ ਜਣੀਆਂ ਦਾ।
ਨਾ ਕਰਿਆ ਕਰੋ ਕਲੇਸ਼, ਪਵਾਂਦਾ ਕਲੇਸ਼।
ਇਹ ਬਹੁਤ ਜ਼ਿਆਦਾ ਬੋਲਦਾ, ਮੈਂ ਤੋਂ ਛਿੱਤਰ ਖਾਊਗਾ ਇਹ।
ਚੰਗਾ ਚੰਗਾ, ਨਹੀਂ ਬੋਲਦਾ।
ਚੁੱਪ ਕਰ ਓਏ। ਚੱਲ ਚੰਗਾ, ਕਿੱਥੇ ਪਿਆ ਸਮਾਨ? ਲੈ ਚੱਲ, ਚੱਲਦੇ ਆਂ ਲੈ ਕੇ।
ਬਾਅਦ ਚ ਕੱਢੂੰਗੀ ਝਾੜੂ ਮੈਂ, ਤੁਸੀਂ ਚਾਹ ਦੀ ਘੁੱਟ ਪੀ ਲਓ ਪਹਿਲਾਂ।
ਚੰਗਾ ਬੇਬੇ, ਫਿਰ ਮੈਂ ਤਾਂ ਚੱਲਦਾ।
ਕਿਉਂ ਪੁੱਤ,
ਹੋਰ ਹੁਣ ਮੇਰੀ ਛੁੱਟੀ ਪੂਰੀ ਹੋ ਗਈ। ਹੋਰ ਕਿਆ।
ਛੁੱਟੀ ਪੂਰੀ ਹੋ ਗਈ?
ਹਾਂ
ਲੈ ਪੁੱਤ, ਹਨਾ ਫੌਜੀਆਂ ਦਾ ਤਾਂ ਐ ਹੁੰਦਾ ਗਾ, ਜਿਵੇਂ ਕੁੜੀਆਂ ਸਹੁਰੀ ਆਈਆਂ ਹੁੰਦੀਆਂ ਨਾ, ਐਂ ਆਉਂਦੇ ਹੋ ਤੁਸੀਂ ਤਾਂ।
ਹਾਂ, ਇਹ ਤਾਂ ਬਸ ਜ਼ਿੰਦਗੀ ਐਂ ਆਈ ਹੁੰਦੀ ਹੈ, ਜਿਵੇਂ ਉਹ ਸਹੁਰੀ ਵਾਲੀ ਗੱਲ ਹੀ ਹੈ ਤੇਰੀ ਕੁੜੀਆਂ ਵਾਲੀ, ਠੀਕ ਹੈ।
ਹਾਂ,
ਜਿੰਨੇ ਦਿਨ ਹੈਗੇ ਐ ਉਹਨਾਂ ਚਿਰ ਜੱਚ ਕੇ ਚੱਲਦਾ ਤੇ ਨਹੀਂ ਫਿਰ ਠੀਕ ਹੈ।
ਲੇਕਿਨ ਲਾ ਉਹਦੀ ਦਿਨ ਜੇ ਪੂਰੇ ਵੀ ਹੋ ਗਏ, ਐਂ ਲੱਗਦਾ ਮੈਨੂੰ ਤਾਂ ਵੀ ਤੂੰ ਕੱਲ ਪਰਸੋਂ ਆਇਆ ਸੀਗਾ ਤੇ ਤੇਰਾ ਮਹੀਨਾ ਵੀ ਪੂਰਾ ਹੋ ਗਿਆ।
ਤੇ ਹੋਰ ਤੈਨੂੰ ਲੱਗਣਾ ਹੀ ਸੀ। ਹਾਂ, ਇਹ ਤਾਂ ਹੈਗੀ ਹੀ ਹੈ।
ਹੈਂ?
ਹੁਣ ਮੇਰੀ ਸੁਣ, ਹੁਣ ਜਿਵੇਂ ਆਏ ਸੀਗੇ ਮਹੀਨਾ ਹੁਣ ਕਿੱਥੋਂ ਪੂਰਾ ਉਹਦੀ ਹੋਣਾ ਹੀ ਹੈ।
ਹਾਂ
ਇੱਧਰ ਵਗ ਜਾ, ਉੱਧਰ ਵਗ ਜਾ, ਇਹਨੂੰ ਮਿਲਣ ਵਗ ਗਿਆ, ਉਹਨੂੰ ਮਿਲਣ ਵਗ ਗਿਆ ਤੇ ਮਹੀਨਾ ਟੱਪ ਗਿਆ।
ਹੋਰ ਪੁੱਤ, ਤੂੰ ਮੇਰੇ ਕੋਲ ਤਾਂ ਇੱਕ ਘੰਟਾ ਵੀ ਨਹੀਂ ਬੈਠਾ। ਕਦੇ ਰਿਸ਼ਤੇਦਾਰੀਆਂ ਚੋਂ ਕਿਰਨਾਂ ਲਈ ਫਿਰਦੀ ਰਹਿੰਦੀ ਹੈ, ਕਦੇ ਤੂੰ ਅੱਜ ਦੋਸਤਾਂ ਕੋਲੇ ਵਗ ਜਾਣਾ ਹੈਗਾ, ਤੇ ਮੇਰੇ ਕੋਲ ਤਾਂ ਤੂੰ ਬੈਠੇ ਹੀ ਨਹੀਂ ਘੰਟਾ ਵੀ, ਤੇਰੇ ਤਾਂ ਦਿਨ ਵੀ ਪੂਰੇ ਹੋ ਗਏ।
ਹੂੰ ਹੂੰ ਤੇ ਹੋਰ ਹੁਣ ਮੈਂ ਬੈਠਾ ਮਾਤਾ ਕਿਹੜੇ ਵੇਲੇ, ਹੁਣ ਜੋ ਅਗਲਾ ਫੋਨ ਕਰਦਾ, ਜੇ ਮੈਂ ਜਾਂਦਾ ਨਹੀਂ, ਅਗਲਾ ਕਹਿੰਦਾ ਥੋੜੇ ਜਿਹੇ ਮੜਕ ਆ ਗਈ ਯਾਰ, ਦੋ ਰੁਪਈਏ ਆ ਗਏ ਤਾਂ ਨਹੀਂ ਆਉਂਦਾ। ਹੁਣ ਕਿੱਧਰ ਕਿੱਧਰ ਹੋਈਏ।
ਚੱਲ ਪੁੱਤ, ਤੁਸੀਂ ਤਾਂ ਹੁਣ ਆਪਦੇ ਪੰਜਾਬ ਦੀਆਂ ਉਹ ਰੱਖਿਆ ਕਰਨੀ ਹੈ ਹੱਦਾਂ
ਹੂੰ
ਸਤਿ ਸ੍ਰੀ ਅਕਾਲ ਦਾਦੀ ਮਾਂ।
ਤੇ। ਸਤਿ ਸ੍ਰੀ ਅਕਾਲ ਪੁੱਤ। ਤੇ ਆਹ ਦੇਖ ਲੈ ਮੇਰਾ ਪੋਤਾ, ਇਹ ਮੇਰੇ ਕੋਲ ਸਾਰਾ ਦਿਨ ਨਾ ਆਪਦੀ ਮਾਂ ਦੀਆਂ ਫਰਿਆਦਾਂ ਲਾਉਂਦਾ। ਇਹਦੀ ਮਾਂ ਲੜਦੀ ਰਹਿੰਦੀ ਹੈ ਇਹਨੂੰ ਪੁੱਤ, ਇਹਦੀ ਮਾਂ ਨੂੰ ਝਿੜਕ ਕੇ ਜਾ।
ਅੱਛਾ, ਹੋਰ
ਉਹ ਹੀ ਲੜੀ ਜਾਂਦੀ ਰਹਿੰਦੀ ਆ ਰੇੜੀ ਯਾਰ, ਕੋਈ ਗੱਲ ਹੈਗਾ?
ਇਹਨੂੰ ਦਸ ਰੁਪਏ ਵੀ ਨਹੀਂ ਦਿੰਦੀ। ਮੈਥੋਂ ਮਾਂ ਕੋ ਦਾਦੀ ਮੈਨੂੰ ਪਿਲਸਣ ਲਿਆਈ, ਤੂੰ ਦਸ ਰੁਪਏ ਦੇ, ਮੈਂ ਕੁਰਕੁਰੇ ਲੈ ਕੇ ਆਉਣੇ ਆ।
ਹੋਰ
ਰਹਿਣ ਦੋ ਰਹਿਣ ਦੋ ਇਹਨੂੰ ਚਮਲਾਉਣ ਨੂੰ ਚਮਲਾ ਰੱਖਿਆਗਾ।
ਪੈਸੇ ਤਾਂ ਉਹਦੇ ਕੋਲ ਬਥੇਰੇ।
ਆ ਫੜੋ ਜੀ ਤੁਹਾਡਾ ਸਮਾਨ, ਸਾਰਾ ਕੁਝ ਪਾਤਾ, ਪੈਕ ਕਰਤਾ ਸਮਾਨ।
ਧੰਨਵਾਦ ਜੀ, ਧੰਨਵਾਦ।
ਤੇ ਬਾਹਲਾ ਨਾ ਇਹਨੂੰ ਚਮਲਾਈ ਚੱਲੋ ਐਵੇਂ ਬਿਨਾਂ ਗੱਲ ਤੋਂ, ਦਸ ਦਸ ਰੁਪਏ ਦੇ ਕੇ ਸਿਰ ਚੜ ਕੇ ਨੱਚਿਆ ਕਰੂਗਾ ਇਹ।
ਚੱਲ ਮੈਂ ਨਾ ਹੀ ਚੀਜ਼ ਖਾਵਾਂ ਅੱਜ ਤੋਂ ਬਾਅਦ, ਨਾ ਹੀ ਕੋਈ ਫਜ਼ੂਲ ਖਰਚੇ ਕਰਾਂ, ਪਰ ਇੱਕ ਗੱਲ ਆ, ਜਦੋਂ ਤੂੰ ਪੁੱਠਾ ਆਉਂਗਾ ਨਾ, ਮੈਨੂੰ ਆਈਫੋਨ ਲਿਆ ਕੇ ਦੇ। ਪੱਕੀ ਪੱਕੀ ਗਾਰੰਟੀ ਆ?
ਹਾਂ, ਵੈਰੀ ਗੁੱਡ। ਹਾਂ, ਪੱਕੀ ਗਰੰਟੀ ਹੈ ਪੁੱਤ।
ਆਈਫੋਨ ਮੈਨੂੰ ਚਾਹੀਦਾ।
ਹਾਂ, ਆ ਇਹਦੀ ਆ ਆਈਫੋਨ ਦੀ ਕਮੀ ਰਹਿ ਗਈ ਸੀ ਕੱਲੀ, ਉਹ ਵੀ ਲਿਆ ਦੂ ਇਹਨੂੰ।
ਬਹਿ ਜਾ ਨੀ ਤੂੰ ਸਾਰੇ।
ਮੈਨੂੰ ਨੀ ਫੋਨ ਲਿਆਉਣ ਦਿੰਦੇ ਗੇ ਬਾਲੇ ਵਾਲੇ ਆ।
ਓਹੋ, ਉਹ ਰੌਲਾ ਨਾ ਪਾ, ਲਿਆ ਦੂਗਾ, ਲਿਆ ਦੂਗਾ, ਲਿਆ ਦੀ ਪੁੱਤ ਮੇਰੇ।
ਚਮਲਾ ਰੱਖਿਆਗਾ ਉਹ ਸਿਰ ਚੜ ਕੇ।
ਲਿਆ
ਹੁਣ ਦੱਸ ਬੇਬੇ, ਕਿਹਨੂੰ ਮੈਂ ਜਵਾਬ ਦੇਵਾਂ ਤੇ ਕਿਹਨੂੰ ਨਾ ਦੇਵਾਂ?
ਤੂੰ ਮੇਰੇ ਪੋਤੇ ਨੂੰ ਆਈਫੋਨ ਲਿਆ ਦੀ।
ਚੱਲ ਜੇ ਤੂੰ ਕਹਿਨੀ ਐ ਫੇਰ ਮੈਂ ਪੱਕਾ ਲਿਆ ਦੂੰ।
ਹਾਂ ਨਾ ਲਿਆ ਕੇ ਦੀ, ਇਹ ਤਾਂ ਉਹੀ ਮਾਰੀ ਜਾਂਦੀ ਹੈਗੀ।
ਹਾਂ ਚੱਲ ਚੰਗਾ ਫਿਰ, ਮੇਰੇ ਤਾਂ ਹੁਣ ਗੱਡੀ ਦਾ ਟਾਈਮ ਹੋਈ ਜਾਂਦਾ
ਆਈਫੋਨ ਲੈ ਲੂੰ।
ਅੱਛਾ ਪੁੱਤ, ਚੰਗਾ ਪੁੱਤ।
ਬੇਬੇ, ਤੇ ਮੈਂ ਤਾਂ ਚੱਲਦਾ। ਹਾਂ
ਚਲੋ ਪੁੱਤ, ਤੇਰੇ ਤਾਂ ਦਿਨ ਪੂਰੇ ਹੋ ਗਏ ਛੇਤੀ।
ਹੋਰ
ਚੱਲ ਚੜਾਇਆ ਆਪਦੇ ਡੈਡੀ ਨੂੰ ਗੱਡੀ 'ਚ। ਲੈ ਕੀ ਹੁੰਦਾ, ਫੌਜੀਆਂ ਤਾਂ ਕੁੜੀਆਂ ਵਾਂਗੂ ਆਉਂਦੇ, ਫੌਜੀ ਵਗ ਜਾਂਦੇ ਚਾਰ ਦਿਨਾਂ 'ਚ। ਚੱਲ ਭਾਈ ਜਾਣਾ ਹੀ।
ਦੇਖ ਭਗਵਾਨ ਨੇ, ਐਵੇਂ ਨਾ ਜਵਾਕ ਨਾਲ ਲੜੀ ਜਾਇਆ ਕਰ ਸਾਰਾ ਦਿਨ, ਠੀਕ ਹੈ? ਨਾਲੇ ਤਾਂ ਬੇਬੇ ਦਾ ਰੱਖੀ ਧਿਆਨ, ਜਿਹੜੇ ਮਾਂ ਪਿਓ ਹੁੰਦੇ ਆ ਉਹਨਾਂ ਦੀ ਸੇਵਾ ਕਰੇ, ਤੇ ਨਾਲੇ ਐਵੇਂ ਜਵਾਕ ਨਾਲ ਨਾ ਲੜਿਆ ਕਰ ਬਾਹਲਾ। ਨਾਲੇ ਆਪਾਂ ਮੈਂ ਉਹਨਾਂ ਕੋਲ ਤੜਕੇ ਜਾ ਕੇ ਆਇਆ ਸੀਗਾ ਅੱਜ, ਤੇ ਉਹਨਾਂ ਤੋਂ ਆਪਾਂ ਪੈਸੇ ਲੈਣੇ ਆ। ਉਹ ਕਹਿੰਦਾ ਸੀ, ਕਹਿੰਦਾ ਇੱਕ ਦੋ ਦਿਨਾਂ 'ਚ ਦੇ ਦੂੰਗਾ, ਤੇ ਨਾਲੇ ਉਹ ਤੋਂ ਪੈਸੇ ਫੜ ਲਈ, ਤੇ ਨਾਲੇ ਰਹਿ ਗਏ ਜ਼ਮੀਨ ਵਾਲੇ ਠੇਕੇ ਵਾਲੇ ਪੈਸੇ। ਉਹ ਕਹਿੰਦਾ ਸੀ ਬਾਈ, ਕਹਿੰਦਾ ਮਾੜਾ ਜਦੋਂ ਚੱਲ ਪਿਆ ਝੋਨਾ, ਉਹ ਕਹਿੰਦਾ ਸੀ ਹੁਣ ਭਾਦੋਂ ਅੱਸੂ ਚੜ ਗਿਆ, ਅੱਸੂ 'ਚ ਹੁਣ ਉਹ ਪੈਸੇ ਦੇਊ ਅੱਧੇ, ਹਜੇ ਹੋਰ ਅੱਧੇ ਰਹਿ ਗਏ, ਤੇ ਉਹ ਤੋਂ ਫੜ ਲਈ।
ਚੱਲ ਕੋਈ ਨਾ, ਤੁਸੀਂ ਫਿਕਰ ਨਾ ਕਰੋ ਕਰੋ ਐਵੇਂ ਨਾ ਮੇਰੇ ਹੁੰਦੇ ਘਰ ਦੀ ਜਮੀ ਨਾ ਫਿਕਰ ਕਰਿਆ ਕਰੋ। ਆਪਦਾ ਤੁਸੀਂ ਨਾ ਬੇਚਿੰਤ ਹੋ ਕੇ ਡਿਊਟੀ ਤੇ ਜਾਓ।
ਡਿਊਟੀ ਤੇ ਤਾਂ ਬੇਫਿਕਰ ਹੋ ਕੇ ਵਗ ਜੇ, ਫਿਰ ਵੀ ਐਵੇਂ ਲੱਗਦਾ ਘਰ ਦੀ ਚਿੰਤਾ ਤਾਂ ਰਹਿੰਦੀ ਐ, ਪਰ ਬੇਬੇ ਦਾ ਫੁੱਲ ਧਿਆਨ ਰੱਖੀ।
ਕੋਈ ਨਾ, ਤੁਸੀਂ ਬੇਬੇ ਦੀ ਫਿਕਰ ਕਿਉਂ ਕਰਦੇ ਹੋ? ਮੇਰੀ ਮਾਵਾਂ ਵਰਗੀ ਹੈਗੀ ਆ, ਮੈਂ ਤਾਂ ਮਾਵਾਂ ਤੋਂ ਵੀ ਵੱਧ ਸਮਝਦੀ ਹੈਗੀ। ਐਵੇਂ ਤੁਸੀਂ ਜੇ ਫਿਕਰ ਕਰੀ ਜਾਣੀ ਹੈ ਤਾਂ ਕਰੀ ਜਾਓ।
ਉਹ ਨਹੀਂ ਨਹੀਂ, ਫੇਰ ਵੀ ਐਵੇਂ ਲੱਗਦਾ ਮਾਂ ਪਿਓ ਦੀ ਫਿਕਰ ਤਾਂ ਹੋ ਹੀ ਜਾਂਦੀ ਹੈ ਬੰਦੇ ਨੂੰ, ਕਿਤੇ ਚਾਹੇ ਮਰਜ਼ੀ ਵਗ ਜੇ, ਪਰ ਮਾਂ ਪਿਓ ਨੂੰ ਬੰਦਾ ਨਹੀਂ ਭੁੱਲ ਸਕਦਾ। ਚੱਲ ਠੀਕ ਹੈ, ਮੇਰਾ ਤਾਂ ਹੋ ਗਿਆ ਟਾਈਮ, ਮੈਂ ਜਾਣਾ ਹੁਣ। ਉਹਨੂੰ ਮੈਂ ਤਾਂ ਮੋੜਤਾ ਸੀ ਜਵਾਕ ਨੂੰ ਉੱਥੋਂ, ਮੈਂ ਕਿਹਾ ਤੂੰ ਮੁੜ ਜਾ, ਅਸੀਂ ਚੜ੍ਹ ਜਾਂਗੇ ਆਪੀ। ਉਹ ਗਿਆ ਘਰੇ, ਤੇ ਚੰਗਾ ਤੂੰ ਜਾ, ਮੈਂ ਜਾਣਾ ਫਿਰ।
ਚਲੋ ਠੀਕ ਹੈ ਜੀ, ਚੰਗਾ।
ਹਾਂ ਚੰਗਾ।
ਬੇਬੇ, ਮੈਂ ਐ ਸੋਚਦਾ ਸੀ ਸਕੂਟਰੀ ਤੇ ਗੇੜਾ ਲਾਇਆ ਹੋਣਾ, ਚਾਬੀ ਚਾਹੀਦੀ ਸੀ।
ਹਾਂ ਲੈ ਜਾ ਨਾ ਕੋਈ ਦਾਲ ਦੂਲ ਲੈ ਆਈ, ਚਾਬੀ ਤੇਰੀ ਮਾਂ ਕੋਲੇ।
ਹਾਂ, ਨਾਲੇ ਖੇਤ ਗੇੜਾ ਮਾਰਿਆ ਹੂੰ।
ਆਹੋ ਪੁੱਤ, ਆਪਣੇ ਖੇਤ 'ਚ ਗੇੜਾ ਮਾਰਿਆ ਕਰਨਾ, ਲੋਕਾਂ ਦਾ ਤੈਨੂੰ ਪਤਾ ਨਹੀਂ ਵੱਟਾਂ ਵੱਢੀ ਜਾਂਦੇ ਰਹਿੰਦੇ ਆ। ਤੇਰੇ ਪਿਓ ਦਾ ਫੌਜੀ ਹੁਣ ਬਾਗ ਜਾਂਦਾ ਹੈਗਾ, ਤੇ ਤੂੰ ਨਿਗਾਹ ਰੱਖਿਆ ਕਰ ਆਪਣੀਆਂ ਵੱਟਾਂ ਬੁੱਟਾਂ ਦੀ। ਅੱਗੇ ਤਾਂ ਮੈਂ ਬਾਗ ਜਾਂਦੀ ਸੀ ਪੁੱਤ, ਹੁਣ ਮੈਂ ਤਾਂ ਤੁਰੀ ਦਾ ਨਹੀਂ ਆਉਂਦੀ ਤਾਂ ਲੈ ਲੈ।
ਨਾ ਕੀ ਹੋ ਗਿਆ?
ਚਾਬੀ ਚਾਹੀਦੀ ਹੈ ਸਕੂਟਰੀ ਦੀ।
ਕਿਉਂ, ਹੁਣ ਤੂੰ ਕਿੱਥੇ ਨਿਕਲਣਾਗਾ? ਨਾ ਕਿੱਥੇ ਗੇੜਾ ਮਾਰੇ?
ਗੇੜਾ ਮਾਰਿਆ ਉਹਦਾ ਬੇਬੇ ਨੇ ਆਖਿਆ।
ਤੇ ਪਿਓ ਨੂੰ ਚੜਾਉਣ ਵੇਲੇ ਤਾਂ ਤੂੰ ਨਾਲ ਨਹੀਂ ਤੁਰਿਆਗਾ ਹੈਂ, ਵੀ ਤੈਨੂੰ ਮੇਰਾ ਪਿਓ ਜਾਂਦਾ ਤੇ ਤੂੰ ਹੁਣ ਹੁਣ ਤੈਨੂੰ ਗੇੜੇ ਚੰਗੇ ਲੱਗਦੇ ਹੈਗੇ।
ਨਹੀਂ ਦੇ ਦੇ ਫੇਰ ਕਿਤੇ ਜਵਾਕ ਨੂੰ ਚਾਹ
ਤੂੰ ਚੁੱਪ ਕਰਕੇ ਬਹਿ ਜਾ ਬੁੜੀਏ, ਬਿਨਾਂ ਗੱਲ ਤੋਂ ਬੋਲੀ ਜਾਂਦੀ। ਇੱਕ ਦੇ ਜਾ ਵੀ ਸਿਰ ਚੜਾ ਰੱਖਿਆ ਹੈਗਾ ਉਹੀ।
ਦੇ ਦੇ, ਦੇ ਦੇ ਚਾਬੀ ਜਵਾਕ ਨੂੰ ਫੜਾ ਦੇ।
ਰਹਿਣ ਦੇ, ਕਿਧਰੇ ਨੀ ਨਿਕਲਣਾਗਾ। ਨਾਲ ਸਕੂਟਰੀ ਤੇਰੇ ਵਾਸਤੇ ਨਹੀਂ ਲਈ ਹੈਗੀ ਗੀ ਵੀ ਲੈ ਕੇ ਸਕੂਟਰੀ ਤੁਰਿਆ ਫਿਰਦਾ ਰਿਹਾ ਕਰੇ।
ਹੋਰ ਕੀ, ਮੇਰੇ ਡੈਡੀ ਵਾਸਤੇ ਲਈ ਆ, ਉਹ ਕਿਤੇ ਬਾਰਡਰਾਂ ਤੇ ਸਕੂਟਰੀ ਚਲਾਉਂਦਾ ਫਿਰੂਗਾ।
ਮੈਂ ਵੇ ਤੂੰ ਬਾਹਲਾ ਨਾ ਬੋਲ, ਤੇਰੇ ਥਾਪੜੇ ਪੈਣਗੇ, ਮੈਂ ਤੈਨੂੰ ਦੱਸਤੀ ਗੱਲ।
ਆ ਕਿਵੇਂ ਮਾਰੇਗੀ ਤੂੰ ਥੱਪੜ?
ਤੂੰ ਬਾਹਲਾ ਨਾ ਬੋਲ, ਮੈਂ ਕਹਿਣੀ ਹੈਗੀ।
ਮਾਰ ਕੇ ਦਿਖਾ ਤੂੰ ਥੱਪੜ ਮੁੰਡੇ ਦੇ।
ਮੇਰਾ ਮੁੰਡਾ ਗਾ, ਮੇਰੀ ਗੱਲ ਸੁਣ ਲੈ, ਐਵੇਂ ਬਾਹਲਾ ਬੋਲਣ ਦੀ ਲੋੜ ਨਹੀਂ। ਤੂੰ ਆਪਦੇ ਮੁੰਡੇ ਤੇ ਹੱਕ ਜਮਾਉਣੀ ਹੈ ਨਾ, ਇਹ ਮੇਰਾ ਮੁੰਡਾ ਗਾ।
ਮੇਰਾ ਮੁੰਡਾ ਫਿਰ ਤੂੰ ਮੇਰੇ ਮੁੰਡੇ ਦੇ ਹੱਥ ਨਾ ਲਾਈ।
ਤੇਰਾ ਮੁੰਡਾ ਉਦੋਂ ਸੀ ਜਦੋਂ ਉਹਦਾ ਵਿਆਹ ਨਹੀਂ ਸੀ ਹੋਇਆ, ਹੁਣ ਤਾਂ ਉਹ ਮੇਰਾ ਘਰ ਵਾਲਾ ਗਾ, ਠੀਕ ਆ ਨਾ?
ਘਰ ਆ ਤੇਰਾ, ਫਿਰ ਮੇਰੇ ਵੀ ਹੱਕ ਤਾਂ ਹੈਗਾ ਹੀ ਆ ਮੇਰੇ ਮੁੰਡੇ ਦਾ, ਮੇਰਾ ਪੁੱਤ ਆ।
ਤੇ ਹੱਕ ਹੈਗਾ, ਹੁਣ ਤਾਂ ਮੇਰਾ ਹੱਕ ਆ, ਤੈਨੂੰ ਪਤਾ ਨਹੀਂਗਾ? ਕਿਉਂ ਵਿਆਹ ਕੀਤਾ ਸੀਗਾ ਫਿਰ?
ਨਾ ਮੈਂ ਮੁੰਡੇ ਦਾ ਤਾਂ ਮੇਰੇ ਦਾ ਹੀ ਆਇਆ ਮੁੰਡਾ, ਮੇਰਾ ਹੱਕ ਬਣਦਾ ਹੈਗਾ।
ਤੇ ਜੰਮਿਆ ਜਾਇਆ ਮੈਂ ਹੀ ਹੈਗਾ ਇਹਨੂੰ।
ਹਾਂ ਜੰਮਿਆ ਆ ਜਾ ਪੁੱਤ, ਮੈਂ ਤੈਨੂੰ ਦਊਂ ਸਕੂਟਰੀ। ਨਾ ਦੇ ਦੇ ਚਾਬੀ ਤੂੰ ਮੁੰਡੇ ਨੂੰ, ਨਹੀਂ ਮੈਂ ਦਵਾਉਂ ਸਕੂਟਰੀ ਮੁੰਡੇ ਨੂੰ।
ਠੀਕ ਹੈ ਦਾਦੀ।
ਤੂੰ ਰਹਿਣ ਦਿਆ ਕਰ, ਰਹਿਣ ਦਿਆ ਕਰ, ਟਿੱਕੇ ਬਹਿ ਜਾ, ਊਈਂ ਚਮਲਾਈ ਜੰਨੀ ਹੈਗੀ। ਤੇਰਾ ਤਾਂ ਲੱਗ ਗਿਆ ਹੁਣ, ਤੈਨੂੰ ਤਾਂ ਜਾਣ ਕੇ ਮੇਰੇ ਨੂੰ ਵਿਗਾੜਦੀ ਹੈਗੀ ਵੀ ਇਹਨੂੰ ਦੁਖੀ ਕਰਿਆ ਕਰੇ, ਚਾਂਬਲੀ ਵਾਲੀ ਹੈਗੀ।
ਨਹੀਂ ਬਹਿ ਜਾ ਟਿੱਕੇ, ਮੁੰਡਾ ਬਾਹਰ ਟੱਪਿਆ ਨਹੀਂ, ਪਹਿਲਾਂ ਕਲੇਸ਼ ਵਿੱਢ ਲਿਆ ਇਹਨੇ ਲੂਤ ਨੇ।
ਕਲੇਸ਼ ਤਾਂ ਤੂੰ ਪਾਉਣੀ ਹੈਗੀ, ਕਿਉਂ ਤੂੰ ਮੇਰੇ ਮੁੰਡੇ ਨੂੰ ਸਿਰ ਚੜਾਉਣੀ? ਤੇ ਤੈਨੂੰ ਇੱਕ ਵਾਰੀ ਕਹਤਾ ਵੀ ਮੇਰਾ, ਮੈਂ ਤਾਂ ਆਪਦੀ ਮਰਜ਼ੀ ਮੁਤਾਬਕ ਮੇਰੇ ਮੁੰਡੇ ਨੂੰ ਰੱਖੂੰਗੀ, ਕਿਹਨੂੰ ਬੁਲਾਉਣਾ ਕਿਹਨੂੰ ਨਹੀਂ ਬੁਲਾਉਣਾ, ਕਿੱਥੇ ਜਾਣਾ ਕੀ ਖਾਣਾ, ਮੈਂ ਆਪਦੀ ਮਰਜ਼ੀ ਮੁਤਾਬਕ ਕਰੂੰਗੀ, ਤੇਰਾ ਕੋਈ ਹੱਕ ਨਹੀਂ ਬਣਦਾ ਮੇਰੇ ਮੁੰਡੇ ਤੇ, ਠੀਕ ਹੈ ਨਾ?
ਜੇ ਮੇਰਾ ਮੁੰਡਾ ਹੁੰਦਾ ਨਾ, ਉਹਦਾ ਫਾਰਸੀਆਂ ਮਾਰੂਗੀ। ਮੈਂ ਤਾਂ ਮੰਮੀ ਨੂੰ ਕੁਛ ਹੀ ਨਹੀਂ ਕਹਿੰਦੀ ਜੀ, ਮੈਂ ਤਾਂ ਬੈਠੀ ਨੂੰ ਰੋਟੀ ਫੜਾਉਣੀ ਆ, ਬੈਠੀ ਨੂੰ ਚਾਹ ਫੜਾਉਣੀ ਆ।
ਇਹ ਤੇਰੀ ਕਰਤੂਤ ਹੈ ਨਹੀਂ, ਤੇਰੀ ਕਰਤੂਤ ਹੈ ਨਹੀਂ ਬਹਿ ਕੇ ਖਾਣ ਵਾਲੀ।
ਹਾਂ, ਤੇਰੀ ਕਰਤੂਤ ਬੜੀ ਚੰਗੀ ਆ।
ਨਹੀਂ ਮੇਰੀ ਤੇ ਚੰਗੀ ਆ, ਆ ਤੇਰੀ ਕਰਤੂਤ ਹੀ ਹੈ ਨੀਗੀ, ਆ ਲੱਛਣ ਕਰਦੀ ਹੈਗੀ ਜਿਹੜੇ।
ਕਰਦੀ ਆ ਲੱਛਣ। ਮੇਰੇ ਪੋਤੇ ਨੂੰ ਨਾ ਸਕੂਟਰੀ ਚਾਬੀ ਦੇ ਦੇ ਚੰਗੀ ਭਲੀ ਪੱਤ ਨਾਲ, ਨਹੀਂ ਤੇ ਨਾ ਉਹ ਹੋਊਗੀ।
ਚਾਬੀ ਤਾਂ ਨਹੀਂ ਦੇਖ, ਚੱਲ ਠੀਕ ਆ, ਖੜ ਜਾ ਇੱਕ ਮਿੰਟ, ਉਹਨੂੰ ਚਾਬੀ ਲੈ ਕੇ ਦਿੰਨੀ ਆ। ਖੜ ਜਾ ਵੀ, ਲੈ ਜਾ ਚਾਬੀ।
ਦੇਖ ਲੈ ਹੁਣ ਕਿਵੇਂ ਲਿਆ ਕੇ ਚਾਬੀ।
ਲੈ ਆ ਫੜ ਚਾਬੀ, ਤੇ ਚਾਬੀ ਲੈ ਕੇ ਐਂ ਕਰ, ਜਿੱਥੇ ਜਾਣਾ ਤੂੰ ਜਾ।
Thank you ਦਾਦੀ ਮਾਂ।
ਆ ਤਾਂ ਤੂੰ ਚੰਗਾ ਕੀਤਾ ਜਿਹੜਾ ਚਾਬੀ ਦੇ ਦਵਾਤੀ ਮੁੰਡੇ ਨੂੰ। ਹੁਣ ਉਹ ਤਾਂ ਗਿਆ, ਤੇਰੀ ਸਪੋਰਟ ਤਾਂ ਹੈ ਹੀ ਨਹੀਂਗੀ, ਤੇਰਾ ਮੁੰਡਾ ਵੀ ਗਿਆ ਤੇ ਤੇਰਾ ਪੋਤਾ ਵੀ ਗਿਆ, ਹੁਣ ਤੇਰੇ ਨਾਲ ਕੀ ਬਣੂਗਾ? ਚੱਲ ਤੈਨੂੰ ਕਰਦੀ ਆ ਕਮਰੇ 'ਚ ਬੰਦ ਮੈਂ।
ਨੀ ਤੂੰ ਕਿੱਧਰ ਲੱਗ ਜਾਣੀ ਮੇਰੇ?
ਚੱਲ ਚੱਲ, ਤੇਰੀ ਹੈ ਨਹੀਂ ਕਰਤੂਤ ਉਹ ਕਰਨ ਵਾਲੀ।
ਓਹ
ਚੱਲ ਮੈਂ ਤੈਨੂੰ ਕਿਹਾ ਚੱਲ ਚੱਲ।
ਨੀ ਤੂੰ ਰਹਿਣ ਦੇ।
ਚੱਕ, ਇਹ ਹੁਣ ਹੋਊਗੀ ਸਿੱਧੀ, ਜਿਆਦੇ ਚਾਂਬਲੀ ਪਈ ਆ। ਆ ਜਿੱਦਣ ਦਾ ਆਇਆ ਸੀ ਨਾ ਛੁੱਟੀ, ਉਦਣ ਦੀ ਐਂ ਬਣੀ ਫਿਰਦੀ ਸੀ ਵੀ ਮੈਂ ਹੀ ਆ ਬਸ, ਵੀ ਨਾ ਵਿਆਹ ਕਰਦੀ ਮੁੰਡੇ ਦਾ, ਹੁਣ ਤਾਂ ਇਸ ਘਰ 'ਚ ਮੇਰੀ ਰਾਹ ਚੱਲੂਗਾ। ਕਿਰਨਾ ਕਹਿੰਦਾ ਮੈਨੂੰ ਕਿਰਨਾ। ਆ ਬੁੜੀ ਜੀ ਵਾਲਾ ਤਾਂ ਨਾ ਚੰਗਾ ਹੋਇਆ, ਹੁਣ ਇਹਦੀ ਸੁਰਤ ਟਿਕਾਣੇ ਆਊਗੀ। ਚਾਂਬਲੀ ਪਈ ਸੀਗੀ ਜਿੱਦਣ ਦਾ ਆਇਆ ਸੀਗਾ ਛੁੱਟੀ। ਇਹਨੂੰ ਤਾਂ ਨਾ ਕਮਰੇ 'ਚ ਬੰਦ ਕਰਕੇ ਰੱਖੂੰਗੀ, ਜੇ ਰੱਖਿਆ ਨਾ ਦੋ ਤਿੰਨ ਘੰਟੇ ਕਮਰੇ 'ਚ ਬੰਦ, ਸੁਰਤ ਟਿਕਾਣੇ ਆ ਜਾਊਗੀ।
ਮੈਨੂੰ ਲੱਗਦਾ ਮੇਰੀ ਦਾਦੀ ਦੀਆਂ ਗੱਲਾਂ ਕਰਦੀ ਆ, ਮੈਨੂੰ ਤਾਂ ਲੱਗਦਾ ਕੋਈ ਦਾਲ ਚ ਕਾਲਾ।
ਮੁੜ ਕੇ ਨਹੀਂ ਹਿਸਾਬ ਚ ਆਉਣੀਗੀ ਇਹ, ਮੁੜ ਕੇ ਤਾਂ ਨਹੀਂ ਮੇਰੇ ਮੂਹਰੇ ਬੋਲਣੀ ਹੈਗੀ ਗੀ। ਆ ਤਾਂ ਗਿੱਲੇ ਪਏ ਆ ਕੱਪੜੇ ਪਈ ਰਹਿੰਦੇ ਤਾਰ ਤੇ ਥੋੜੇ ਜਿਹੇ।
ਨੀ ਖੋਲ ਦੇ ਬਾਹਰ, ਨੀ ਡੁੱਬੜ ਕੇ ਬਾਹਰ ਖੋਲ ਦੇ। ਮੇਰਾ ਕਿਉਂ ਸਾਹ ਬੰਦ ਕਰਿਆ?
ਮੈਨੂੰ ਲੱਗਦਾ ਦਾਦੀ ਇੱਥੇ ਆ।
ਤੇਰੇ ਨਾਲ ਵੀ ਹੋਣਗੀਆਂ।
ਦਾਦੀ,
ਹਾਏ ਹਾਏ, ਤੇਰੀ ਮਾਂ ਨੇ ਬਾਹਰ ਡਾਤਾ ਪੁੱਤ ਮੈਨੂੰ ਤੇਰੇ ਪਿੱਛੇ।
ਦਾਦੀ, ਤੈਨੂੰ ਇੱਥੇ ਕਿਹਨੇ ਕੀਤਾ? ਮੇਰੀ ਮੰਮੀ ਨੇ ਕੀਤਾ ਬੰਦ? ਮੈਂ ਮੈਂ ਹੁਣ ਆ ਇੱਕ ਕੰਮ ਕਰ ਰਿਆ, ਮੈਂ ਹੁਣ ਮੇਰੇ ਡੈਡੀ ਨੂੰ ਦੱਸਦਾ ਵੀ ਪ- ਜਾਣ ਪਿੱਛੇ ਆ ਐਂ ਕਰਦੀ ਆ।
ਹਾਂ ਹਾਂ, ਕਹੇ ਤੇਰੇ ਹੁੰਦੇ ਤਾਂ ਡੈਡੀ ਫਾਰਸੀਆਂ ਮਾਰਦੀ ਆ, ਵੀ ਮੈਂ ਕੁਛ ਨਹੀਂ ਕਹਿੰਦੀ ਤੇਰੀ ਮਾਂ ਨੂੰ, ਵੀ ਮੈਂ ਤਾਂ ਮੰਮੀ ਨੂੰ ਵਧੀਆ ਸਮਝਦੀ ਆ, ਤੇ ਮਗਰੋਂ ਕਹਦੇ ਮੇਰੇ ਪਿੱਛੇ ਕੁੱਟ ਕੇ ਦਾਦੀ ਅੰਦਰ ਬਾਹਰ ਡਾਤਾ।
ਹਾਂ ਹਾਂ
ਕਹਦੇ ਐਂ ਕਰਦੀ ਐ ਮੇਰੀ ਦਾਦੀ ਨਾਲ ਡੈਡੀ।
ਹਾਂ, ਮੈਂ ਦੱਸੂ ਮੇਰੇ ਡੈਡੀ ਨੂੰ।
ਚੰਗਾ ਤੂੰ ਦੱਸੀ ਜ਼ਰੂਰ, ਫੋਨ ਲਾ ਕੇ ਦੱਸ ਦੇ।
ਹਾਂ, ਮੈਂ ਦੱਸੂ। ਹਾਂ, ਮੇਰੀ ਮੰਮੀ ਦੇ ਫੋਨ ਤੋਂ ਫੋਨ ਲਾਉ ਬੋਝ ਕੇ। ਦਾਦੀ ਆ ਜਾ, ਬਹਿ ਜਾ।
ਮੈਂ ਪੁੱਤ ਓਹੋ, ਪਾਣੀ ਲਿਆ ਦੇ ਪੁੱਤ, ਇੱਥੇ ਬਹਿ ਜਾ ਮੇਰੇ ਕੋਲ, ਮੈਂ ਤੈਨੂੰ ਗੱਲ ਦੱਸਾਂ।
ਪਾਣੀ ਲਿਆ ਕੇ ਦੇਵਾਂ?
ਜੇ ਹੈ ਗੋਲੀ ਵੀ ਲਿਆਈ, ਮੈਨੂੰ ਘਬਰਾਹਟ ਬਾਹਲਾ ਹੋ ਗਿਆ, ਮੇਰੇ ਤਾਂ ਸਾਹ ਬੰਦ ਹੋ ਗਿਆ ਅੰਦਰ।
ਹਾਂ, ਕੋਈ ਗੋਲੀ ਗਾਲੀ? ਹੂੰ।
ਜੇ ਤੂੰ ਨਾ ਆਉਂਦਾ ਨਾ ਬਿੰਦ ਝੱਟ ਹੋਰ, ਮੇਰਾ ਤਾਂ ਅਟੈਕ ਹੋ ਜਾਂਦਾ।
ਨਾ ਦਾਦੀ, ਆਏ ਨਾ ਆਖ, ਮੇਰੇ ਹੁੰਦੇ ਤੈਨੂੰ ਕੁਝ ਨਹੀਂ ਹੁੰਦਾ।
ਚੰਗਾ ਪੁੱਤ,
ਮੈਂ ਕਰਦਾ ਕੋਈ ਨਾ ਕਾਰਵਾਈ।
ਤੂੰ ਪੁੱਤ ਕਰਕੇ ਕਾਰਵਾਈ ਇਹਦੇ ਡੈਡੀ ਨੂੰ ਦੱਸ ਦੀ ਤੇ ਮੈਨੂੰ ਪਾਣੀ ਲਿਆ ਦੇ, ਤੇ ਫਿਰ ਤੂੰ ਗੋਲੀ ਲੈਣ ਗਿਆ ਨਾ ਜਦੋਂ, ਉਦੋਂ ਫੋਨ ਕਰੇਂਗੀ ਉੱਧਰ ਤੇਰੇ ਡੈਡੀ ਨੂੰ।
ਹਾਂ ਹਾਂ, ਮੈਂ ਮੇਰੀ ਮੰਮੀ ਦੇ ਫੋਨ ਤੋਂ ਚੋਰੀਓ ਫੋਨ ਕਰੂੰਗਾ, ਬਾਅਦ ਚੋਂ ਨੰਬਰ ਡਿਲੀਟ ਕਰੂੰਗਾ ਵੀ ਉੱਤੇ ਦਿਖੇ ਨਾ।
ਹਾਂ, ਚੋਰ, ਹਾਂ ਹਾਂ, ਨਹੀਂ ਤਾਂ ਤੈਨੂੰ ਕੁੱਟੂਗੀ ਤੇ ਮੈਂ ਤੈਨੂੰ ਫੇਰ ਛਡਾਊਂ, ਉਹ ਫੇਰ ਮੈਨੂੰ ਕੁੱਟੂਗੀ, ਉਹੀ ਕੁਛ ਹੋਊਗਾ।
ਹਾਂ ਹਾਂ, ਫਿਰ ਫਿਰ ਉਹੀ ਹੋ ਜੂ। ਚੰਗਾ, ਮੈਂ ਪਾਣੀ ਲਿਆ ਕੇ ਦਿੰਦਾ, ਨਾਲੇ ਗੋਲੀਆਂ ਲਿਆਉਣਾ।
ਪਾਣੀ ਲਿਆ ਪੁੱਤ, ਲਿਆ ਮੈਨੂੰ। ਓਹੋ, ਜੇ ਮੇਰਾ ਪੋਤਾ ਨਾ ਆਉਂਦਾ, ਮੇਰੇ ਨਾਲ ਤਾਂ ਪਤਾ ਨਹੀਂ ਕੀ ਹੋਣਾ ਸੀ, ਮੇਰਾ ਤਾਂ ਅਟੈਕ ਹੀ ਹੋ ਜਾਣਾ ਸੀਗਾ। ਐਡੀ ਡੋਟੀ ਐ, ਐਡੀ ਗਲੇ ਘਰ ਦੀ ਐ, ਮੈਨੂੰ ਤਾਂ ਇਹਨੇ ਤਪਾ ਰੱਖਿਆ। ਮੁੰਡਾ ਫੌਜੀ ਕਾਹਦਾ, ਮੈਂ ਤਾਂ ਕਹਿੰਦੀ ਹਾਂ ਜਿੱਦੇ ਦੇ ਰਿਟਾਇਰਮੈਂਟ ਹੋ ਕੇ ਆ ਜੇ, ਮੈਂ ਤਾਂ ਸ਼ੁਕਰ ਮਨਾਉਂਗੀ। ਭਾਂਡੇ ਧੋ ਦੇ, ਸਾਰਾ ਦਿਨ ਭਾਂਡੇ ਨਹੀਂ ਮੁੱਕਦੇ।
ਆ ਮੇਰੀ ਗੱਲ ਸੁਣ, ਆ ਭਾਂਡਿਆਂ ਦੀ ਬੈਠੀ ਆ, ਕੱਪੜੇ ਪਏ ਧੋਣ ਵਾਲੇ ਤੜਕੇ ਦੇ ਭਿਉਂਤੇ ਪਏ, ਇਹਨਾਂ ਨੂੰ ਗਾਲ ਦੇ ਹੁਣ। ਆਹ ਕਰਕੇ ਸਬਜ਼ੀ ਵੀ ਧਰਨੀ ਹੈਗੀ, ਆ ਕੱਪੜੇ ਲੀੜੇ ਪਏ ਆ ਤੈਅ ਮਾਰ ਮਾਰ ਕੇ ਰੱਖਣੇ ਹੈਗੇ। ਤਾਂ ਇੱਥੇ ਹੀ ਬੈਠੀ ਰਹਿ ਕਰ, ਦੋ ਗਲਾਸ ਲੈ ਕੇ ਬਹਾਨਾ ਮਾਰ ਲੈਣੀ ਹੈਗੀ ਵੀ ਕੰਮ ਕਰਦੀ ਹੈਗੀ ਮੈਂ। ਇੰਨਾ ਦੱਸ ਤੂੰ ਕਿੰਨਾ ਕੰਮ ਕਰਦੀ ਹੈਗੀ?
ਇੰਨਾ ਰੰਗ ਦੇਤਾ।
ਰੰਗ ਦੇ ਤਾਂ ਮਸਲਣ ਵਾਲੇ ਪਏ ਆ ਹਜੇ ਤੇਰੇ ਕੁਛ ਲੱਗਦੇ ਆ, ਲਾ ਕੇ ਤੁਰ ਗਿਆ ਸੀਗਾ ਉਹ।
ਉਹ ਬੇਸ਼ਰਮੇ, ਉਹ ਬੇਸ਼ਰਮੇ।
ਤੁਸੀਂ
ਹਾਂ ਮੈਂ ਕੋਈ ਸ਼ਰਮ ਕਰ ਮਾੜੀ ਮੋਟੀ, ਤੂੰ ਮੇਰੀ ਮਾਂ ਨਾਲ ਹਾਂ ਕਰੀ ਜਾਨੀ ਐ। ਜੇ ਜੇ ਤੇਰੀ ਮਾਂ ਨਾਲ ਤੇਰੀ ਭਰਜਾਈ ਕਰੇ ਤੇ ਤੂੰ ਸਹਿ ਲੇਂਗੀ?
ਨਾ ਤੁਸੀਂ ਕਾਹਤੋਂ ਆ ਗਏ?
ਸੁਣ ਗਈ ਗੱਲ ਤੈਨੂੰ? ਤੂੰ ਇਹ ਗੱਲ ਸਹਿ ਲੇਂਗੀ? ਇਸ ਮਾਂ ਨੇ ਭੁੱਖੀ ਤਿਹਾਈ ਰਹਿ ਰਹਿ ਕੇ ਦਿਹਾੜੀਆਂ ਕਰ ਕਰਕੇ ਮੈਨੂੰ ਪੜ੍ਹਾਇਆ ਲਿਖਾਇਆ ਤੇ ਫੌਜੀ ਬਣਾਇਆ, ਤੂੰ ਕਰ ਲੇਂਗੀ ਇਹ ਕੰਮ? ਚੱਲ ਮਾਂ ਖੜੀ ਹੋ, ਆਇਆ ਤੈਨੂੰ ਉੱਥੇ ਬਿਠਾਵਾਂ, ਤੂੰ ਛਾਵੇਂ ਬਹਿ ਜਾ।
ਆ ਗਿਆ ਪੁੱਤ ਤੂੰ?
ਹੋਰ
ਓਹੋ, ਤੂੰ ਇੰਨੇ ਛੇਤੀ ਕਾਹਤੋਂ ਮੁੜ ਆਇਆ ਪੁੱਤ?
ਕੋਈ ਨਹੀਂ, ਕੋਈ ਨਹੀਂ ਮਾਤਾ, ਤੇਰੇ ਵਾਸਤੇ ਹੀ ਮੁੜ ਆਇਆ, ਹੋਰ ਮੈਂ ਕਾਹਤੋਂ ਮੁੜ ਕੇ ਆਇਆ?
ਮੇਰੀ ਗੱਲ ਸੁਣੋ ਜੀ।
ਨਾ ਬਸ ਸੁਣ ਲਈਆਂ ਤੇਰੀਆਂ ਗੱਲਾਂ, ਅਸੀਂ ਬਥੇਰੀਆਂ ਸੁਣੀਆਂ, ਜਿੰਨੀਆਂ ਤੂੰ ਕਹੀਆਂ ਉਨੀਆਂ ਮੰਨੀਆਂ, ਪਰ ਹੁਣ ਤਾਂ ਤੂੰ ਮੰਨਣ ਦੀ ਗੱਲ ਕਰਦੀ ਆਂ, ਹੁਣ ਤਾਂ ਮੈਂ ਤੇਰੀ ਕੋਈ ਗੱਲ ਸੁਣਦਾ ਨਹੀਂ ਤੇ ਨਾ ਮੰਨਾਂ। ਜਾ, ਜਿਹੜੇ ਰਸਤੇ ਆਈ ਸੀ ਉਸੇ ਰਸਤੇ ਵਗ ਜਾ, ਚੰਗੀ ਰਹੇਂਗੀ।
ਮੈਂ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਇਹ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਹੁੰਦੀ ਹੈਗੀ ਗੀ। ਮੈਂ ਤਾਂ ਬਸ ਐਵੇਂ ਹੀ ਆਂਢਣਾ ਗੁਆਂਢੀਆਂ ਦੇ ਉਂਗਲਾਂ ਤੇ ਚੜ ਗਈ ਵੀ ਆਪਦੀ ਸੱਸ ਨੂੰ ਮੂਹਰੇ ਲਾ ਕੇ ਰੱਖਿਆ ਕਰ, ਕੰਮ ਕਰਵਾਇਆ ਕਰ। ਬਸ ਮੈਨੂੰ ਮੇਰੇ ਦਿਮਾਗ 'ਚ ਨਹੀਂ ਰਹੀ ਇਹ ਗੱਲ। ਹੁਣ ਮੈਂ ਕਰਾਂ ਤਾਂ ਕੀ ਕਰਾਂ?
ਤੇਰੇ ਦਿਮਾਗ 'ਚ ਕਿਵੇਂ ਰਹੂਗੀ? ਕਿਉਂਕਿ ਤੇਰੇ ਤੇ ਜਿਹੜਾ ਪੈਸੇ ਵਾਲਾ ਭੂਤ ਹੈ ਉਹ ਸਵਾਰ ਹੋ ਗਿਆ।
ਡੈਡੀ, ਤੂੰ ਆ ਗਿਆ?
ਹਾਂ ਪੁੱਤ, ਹਾਂ ਆ ਗਿਆ। ਆਹ ਦੇਖ ਤੇਰੀ ਮਾਂ ਦੀਆਂ ਕਰਤੂਤਾਂ ਕੀ ਕੀ ਕਰਦੀ ਹੈ ਤੇਰੀ ਦਾਦੀ ਨੂੰ ਤੇ ਮੇਰੀ ਮਾਂ ਨੂੰ ਕਿਵੇਂ ਇਹ ਜਲੀਲ ਕਰੀ ਜਾਂਦੀ ਹੈ।
ਮੈਂ ਦੱਸਿਆ ਤਾਂ ਸੀ ਸਾਨੂੰ ਫੋਨ ਕਰਕੇ।
ਹਾਂ, ਤਾਂ ਹੀ ਮੈਂ ਆਇਆ, ਤਾਂ ਹੀ ਮੈਨੂੰ ਛੇਤੀ ਆਉਣਾ ਪਿਆ।
ਮੈਨੂੰ ਹੋਰ ਕਿੱਥੋਂ ਪਤਾ ਲੱਗਿਆ? ਤੇਰੇ ਫੋਨ ਨਾਲ ਹੀ ਪਤਾ ਲੱਗਿਆ। ਇਹ ਤਾਂ ਕਹਿੰਦੀ ਸੀ ਮੈਂ ਤਾਂ ਤੇਰੀ ਮਾਂ ਨੂੰ ਮੰਜੇ ਤੋਂ ਨਹੀਂ ਥੱਲੇ ਉਤਰਨ ਦਿੰਦੀ, ਮੈਂ ਤਾਂ ਉਹਨੂੰ ਬਹਿ ਕੇ ਪੱਖੀ ਝੱਲਦੀ ਆ, ਮੈਂ ਤਾਂ ਉਹਦੇ ਐਂ ਪੈਰ ਨੱਪਦੀ ਆ, ਮੈਂ ਹੱਥ ਨੱਪਦੀ।
ਉਹ ਤਾਂ ਬਈ ਫਾਰਸੀ ਬੋਲੀ ਜਾਂਦੀ ਸੀ।
ਹਾਂ, ਇਹ ਜਾਣ ਕੇ ਬੋਲਦੀ ਸੀ, ਮੈਨੂੰ ਦਿਸੀ ਜਾਂਦੀ ਸੀ, ਇਹਦੀ ਆਵਾਜ਼ ਦੱਸੀ ਜਾਂਦੀ ਸੀ। ਠਹਿਰ ਮਾਤਾ ਦੋ ਮਿੰਟ, ਜਾ ਵਗ ਜਾ ਮੇਰੇ ਘਰੋਂ।
ਅ, ਮੇਰੀ ਗੱਲ ਤਾਂ ਸੁਣੋ। ਦੇਖੋ, ਮੇਰੇ ਤੋਂ ਗਲਤੀ ਹੋ ਗਈ, ਮੈਂ ਸੋ ਗਲਤੀ ਮੰਨੀ ਤਾਂ ਜਾਂਦੀ ਹਾਂ, ਮੈਨੂੰ ਇੱਕ ਵਾਰੀ ਮਾਫ ਕਰ ਦਿਓ। ਜੇ ਤੁਸੀਂ ਮੈਨੂੰ ਇੱਥੋਂ ਘਰੋਂ ਕੱਢਤਾ, ਮੇਰੇ ਪੇਕਿਆਂ ਨੇ ਵੀ ਨਹੀਂ ਮੈਨੂੰ ਵੜਨ ਦੇਣਾ।
ਪੁੱਤ,
ਮੈਂ ਕਹਿੰਦਾ ਤੈਨੂੰ ਕੋਈ ਨਾ ਵੜਨ ਦੇਵੇ, ਮੈਂ ਨਹੀਂ ਘਰੇ ਰੱਖ ਸਕਦਾ।
ਪੁੱਤ,
ਦੇਖਿਓ, ਇੱਕ ਵਾਰੀ ਮੈਨੂੰ ਮਾਫ ਕਰ ਦਿਓ।
ਤੂੰ ਮੇਰਾ ਪੁੱਤ ਹੈ, ਬਸ ਇਹਨੂੰ ਆਪਾਂ ਬਾਹਰ ਨਹੀਂ ਕੱਢਣਾ। ਇਹ ਆਪਣੇ ਘਰ ਦੀ ਇੱਜ਼ਤ ਦਾ ਸਵਾਲ ਹੈ। ਨਹੀਂ ਪੁੱਤ, ਇਹ ਆਪਣੇ ਘਰ ਦੀ ਨਿਉ ਜਾੜ ਹੈ, ਆਪਾਂ ਇੱਥੇ ਰੱਖਾਂਗੇ ਇਹਨੂੰ ਘਰੇ।
ਗੱਲ ਸੁਣ ਲੈ ਮਾਤਾ, ਹੁਣ ਤੂੰ ਰੋਕ ਰਹੀ ਐ, ਮੈਂ ਇਹਨੂੰ ਨਹੀਂ ਵਸਾ ਸਕਦਾ ਸੀ।
ਨਹੀਂ ਪੁੱਤ, ਆਪਾਂ ਘਰੋਂ ਨਹੀਂ ਇਹਨੂੰ ਕੱਢ ਸਕਦੇ, ਇਹ ਆਪਣੇ ਘਰ ਦੀ ਨੂੰਹ ਧੀ ਆ।
ਮੈਨੂੰ ਮਾਫ ਕਰ ਦੇ ਮੰਮਾ।
ਕੋਈ ਨਹੀਂ ਪੁੱਤ, ਗਲਤੀਆਂ ਤਾਂ ਵੱਡੇ ਵੱਡਿਆਂ ਤੋਂ ਹੋ ਜਾਂਦੀਆਂ।
ਜਿੰਨੇ ਜਿੰਨਾ ਪੈਰਾਂ 'ਚ ਤੂੰ ਅੱਜ ਡਿੱਗਦੀ ਐ ਨਾ, ਜੇ ਇਹਨਾਂ ਪੈਰਾਂ ਦੇ ਪੈਰੀ ਹੱਥ ਲਾਏ ਹੁੰਦੇ, ਤੈਨੂੰ ਜ਼ਮਾਨੇ 'ਚ ਤਾਂ ਕੀ, ਤੈਨੂੰ ਅਗਲੇ ਜ਼ਮਾਨੇ 'ਚ ਵੀ ਜਾ ਕੇ ਕੋਈ ਮਾੜਾ ਨਹੀਂ ਕਹਿ ਸਕਦਾ ਸੀ।